ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸਾਰੇ ਭੈਣ ਭਰਾ ਕਿਵੇਂ ਤੁਸੀਂ? ਸਾਰੇ ਠੀਕ ਠਾਕ ਹੋਵੋਗੇ? ਆਪਾਂ ਕਰਦੇ ਹਾਂ ਜੀ ਸਫਾਈ ਸਟੋਰ ਦੇ। ਇੱਥੇ ਨਾ ਤੁਹਾਨੂੰ ਪਤਾ ਹੈ ਜੱਟਾਂ ਦੇ ਗਾਹ ਵਾਲਾ ਹੁੰਦਾ ਹੈਗਾ। ਅਤੇ ਪਹਿਲਾਂ ਤਾਂ ਗੱਟੇ ਗੁੱਟੇ ਪਾਸੇ ਕਰਾਏ ਰੇਹ ਵਾਲੇ, ਪਹਿਲਾਂ ਸੀਮੈਂਟ ਵਾਲੇ ਗ ਰੇਹ ਪਈ ਸੀ, ਫਿਰ ਸੀਮੈਂਟ ਪੈ ਰਿਹਾ, ਫਿਰ ਢੋਲ ਨੂੰ ਪਏ ਹੁੰਦੇ ਵੀ ਆਪਾਂ ਨੂੰ ਪਤਾ ਸਾਰਾ ਗਾਹ ਹੀ ਬਣਿਆ ਰਹਿੰਦਾ। ਮਸ਼ੀਨ ਦੀਆਂ ਬੈਲਟਾਂ ਟੰਗੀਆਂ ਪਹਿਲਾਂ, ਅਤੇ ਫਿਰ ਆਹ ਗੱਟੇ ਧੋਤੇ ਪਏ ਸੀਗੇ ਰੇਹ ਵਾਲੇ, ਉਹ ਪਾਸੇ ਕਰੇ। ਸ ਰੇਹ ਦੇ ਗੱਟੇ ਪਏ ਸੀ, ਉਹ ਪਾਸੇ ਕਰੇ ਕਰਾਏ ਦਿਹਾੜੀਏ ਤੋਂ। ਅਤੇ ਉਹ ਆਏ ਸੀਗੇ, ਮਿਸਤਰੀ ਆਇਆ ਨਹੀਂ ਦੋ ਦਿਨ, ਵੀ ਚੱਲ ਸਫਾਈ ਕਰ ਲਈਏ ਆਪਾਂ। ਪਹਿਲਾਂ ਮੈਂ ਥੱਲੇ ਟੰਗੇ ਸੀਗੇ, ਲਗਾਮ ਲੋਟ ਨਹੀਂ ਆਉਂਦੇ ਸੀਗੇ। ਫਿਰ ਮੈਂ ਮੁੰਡੇ ਨੂੰ ਸੱਦ ਕੇ ਮੈਂ ਕਿਹਾ, ਵੀਰੇ ਕਿੱਲਾ ਲੋਟ ਕਰ ਦੇ ਅਤੇ ਬੈਲਟਾਂ ਆਪਾਂ ਸਾਰੀਆਂ ਕਬਾਇਨ ਦੀਆਂ ਵੀ ਤਾਹਾਂ ਧਰ ਦਈਏ। ਕਬਾਇਨ ਦੀਆਂ ਬੈਲਟਾਂ ਗਾਹ ਬਣਾ ਪਿਆ ਪਿਆ ਸਾਰਾ ਕਾਸੇ ਦਾ। ਅਤੇ ਫਿਰ ਆਪਾਂ ਪਤਲਾ ਝਾੜੂ ਕੱਢਤਾ ਸੀਗਾ ਮਾੜਾ ਮਾੜਾ, ਫਿਰ ਇੰਨਾ ਕੁ ਸਮਾਨ ਸੈਟਿੰਗ ਕਰਕੇ ਵੀ ਆਪਾਂ ਕੇਰਾਂ ਮੋਟਾ ਮੋਟਾ ਕੱਢ ਦਈਏ। ਫਿਰ ਉਹ ਮੇਰੇ ਸੈੱਟ ਨਹੀਂ ਆਇਆ, ਫਿਰ ਮੈਂ ਕਿਹਾ ਚੱਲ ਦੁਬਾਰਾ ਪੌੜੀ ਫਿਰ ਲਾਈਏ, ਵੀ ਬੈਲਟਾਂ ਸਾਰੀਆਂ ਉੱਪਰ ਟੰਗੀਏ, ਘੋੜੀ ਦਾ ਸਮਾਨ ਥੱਲੇ ਰੱਖੀਏ ਕਿੱਲਿਆਂ 'ਤੇ। ਅਤੇ ਫਿਰ ਮੈਂ ਦੁਬਾਰਾ ਪੌੜੀ ਲਾ ਕੇ ਫਿਰ ਬੈਲਟਾਂ ਤਾਹਾਂ ਕਰੀਆਂ ਦੋਨੇ, ਸਾਰੀਆਂ ਦੋਨੇ ਰੱਖਤੀਆਂ ਕਰਕੇ ਰੱਖ ਦਾਂਗੇ ਹੁਣ ਆਪਾਂ। ਫਿਰ ਦੁਬਾਰਾ ਫਿਰ ਜਿਹੜੇ ਉਹ ਦਿਹਾੜੀ ਨੂੰ ਵਿਚਾਰੇ ਨੂੰ ਮੈਂ ਕਿਹਾ, ਮੈਂ ਦਵਾ ਦਵ ਮੈਨੂੰ ਆਹ ਬੈਲਟਾਂ ਫੜਾ ਦੇ, ਵੀ ਉਹ ਕਹਿੰਦਾ ਮਾਸੀ ਮੈਨੂੰ ਐਂ ਕਰ ਦੇਣ ਦੇ। ਮੈਂ ਤਾਂ ਮਾੜਾ ਜਿਹਾ ਕਹਿ ਲਿਆ, ਮੈਨੂੰ ਚੜ੍ਹਾ ਕੇ ਉਹ ਫੜਾਈ ਟਰੈਕਟਰ ਦੀ ਲਾ ਕੇ ਜਾਲੀ ਜਿਹੀ। ਮੈਂ ਕਿਹਾ ਬੈਲਟਾਂ ਸਾਰੀਆਂ ਤਾਂ ਟੰਗ ਦਾਂਗੇ ਆਪਾਂ, ਆਪਣੀ ਸੈੱਟ ਨਹੀਂ ਹੈਗੀਆਂ, ਨੀਚੇ ਬੈਲਟਾਂ ਪਈਆਂ। ਮੈਂ ਕਿਹਾ ਜਦੋਂ ਲੋੜ ਹੋਈ ਤਾਂ ਮਸ਼ੀਨ ਮੇਰੇ ਮੈਂ ਕਿਹਾ ਲਾਹ ਲੈਣਗੇ ਉਹ। ਫਿਰ ਮੈਂ ਦੂਜੇ ਪਾਸੇ ਧਲਿਆਰੇ ਟੰਗੇ ਸੀ ਘੋੜੀਆਂ ਦੇ, ਉਹ ਵੀ ਲਾਹ ਕੇ ਨੀਚੇ ਰੱਖੇ। ਬੈਲਟ ਟੰਗ ਦਿਆ ਕਰੀਏ, ਥੱਲੇ ਡਿੱਗ ਜਾਇਆ ਕਰਨ, ਕਿਉਂ ਬੈਲਟਾਂ ਬਾਹਲੀਆਂ ਸੀ ਕਬਾਇਨ ਦੀਆਂ। ਅਤੇ ਕੰਦ ਗਰਦਾ ਤੁਹਾਨੂੰ ਪਤਾ ਹੀ ਹੁਣ ਆਪਣੇ ਖੇਤਾਂ 'ਚ ਜ਼ਿਆਦਾ ਪੈਂਦਾ ਗਾ, ਸਾਰੇ ਕਿਤੇ ਖਲਾਰਾ ਹੀ ਬਣਿਆ ਪਿਆ ਸੀਗਾ। ਹੁਣ ਦਿਹਾੜੀ ਦਾ ਇੰਨਾ ਕੰਮ ਨਹੀਂ ਹੁੰਦਾ, ਕੁਛ ਕੰਮ ਆਪ ਵੀ ਨਾਲ ਕਰਾਉਣਾ ਪੈਂਦਾ ਬੰਦੇ ਨੂੰ। ਫਿਰ ਜਾ ਕੇ ਸੈੱਟ। ਫਿਰ ਮੈਂ ਗਰਦੇ ਦੀ ਮੈਂ ਹਰ ਕੇ ਮੂੰਹ ਬੰਨ੍ਹਿਆ, ਮੇਰੇ ਦਮਾਲਾ ਚਿੱਟਾ ਬੰਨ੍ਹਿਆ ਸੀ, ਫਿਰ ਸਿਰ 'ਤੇ ਵੀ ਲਪੇਟਿਆ। ਫਿਰ ਮੈਂ ਘੋੜੀਆਂ ਘਾੜੀਆਂ ਸਾਰੀਆਂ, ਘੋੜੀ ਦੀ ਕਾਠੀ ਸਾਰੇ ਸੈੱਟ ਕਰਕੇ ਨੀਚੇ ਡੰਡੇ 'ਤੇ ਰੱਖਤੀ, ਮੈਂ ਇੱਥੋਂ ਚ ਕਿੱਲਿਆਂ ਤੋਂ ਚੱਕਣੀਆਂ ਸੌਖੀਆਂ ਹੋ ਜਾਣਗੀਆਂ ਕਿੱਲਿਆਂ ਤੋਂ।
ਅਤੇ ਮੈਂ ਫਿਰ ਆਪਾਂ ਨੂੰ ਲੋਟ ਆ ਕੰਮ ਇਹ। ਆਪਾਂ ਘੋੜੀ ਦੀ ਕਾਠੀ ਵੀ ਤਾਂ ਰੱਖਤੀ, ਕੱਪੜਾ ਪਾਉਣੇ ਹੋਣੇ ਥੱਲੇ ਦੂਜੀ ਨੂੰ। ਫਿਰ ਆਪਾਂ ਕੇਰਾਂ ਸੁੰਬਰ ਦਈਏ ਹੁਣ ਇਹਨੂੰ। ਸਫਾਈ ਬਾਹਲਾ ਦਿਨ ਹੋ ਗਏ ਹੋ ਗਏ ਸੀ, ਦੋ ਮਹੀਨੇ ਨਹੀਂ ਕਰੀ ਗਈ ਸੀ ਇੱਥੇ, ਕਿ ਦਾਣਾ ਦਪਾਣਾ ਹੁੰਦਾ ਪਸ਼ੂਆਂ ਦਾ। ਅਤੇ ਮੈਨੂੰ ਪਤਾ ਮੈਂ ਤੁਹਾਨੂੰ ਦੱਸਿਆ ਵੀ ਰੇਹ ਵੀ ਸਾਡੀ ਸਰ੍ਹੋਂ ਵੀ ਇੱਥੇ ਹੀ ਹੁੰਦੀ ਹੈ, ਸਾਰਾ ਸਮਾਨ ਇੱਥੇ ਹੀ ਰੱਖਿਆ ਹੁੰਦਾ ਗਾ। ਹੁਣ ਬ ਸੀਮੈਂਟ ਪਿਆ ਸੀਗਾ ਮਿਸਤਰੀਆਂ ਨਾਲ, ਉਹ ਤਾਂ ਫਿਰ ਮੋਟਾ ਮੋਟਾ ਹੀ ਕੰਮ ਹੁੰਦਾ ਮਿਸਤਰੀਆਂ ਨੇ, ਦਿਹਾੜੀਏ ਵਾਲੇ ਹੁੰਦੇ ਸੀਗੇ। ਸਾਰਾ ਆਪਾਂ ਚੱਕ ਕੇ ਸੁੰਬਰ ਦਾਂਗੇ ਥੋੜ੍ਹੇ ਥੋੜ੍ਹੇ ਕੰਮ ਨਾਲ। ਇੱਧਰ ਆਪਣੀ ਘੋੜੀ ਇੱਕ ਬਾਹਰ ਖੜ੍ਹੀ ਸੀ, ਤੁਹਾਨੂੰ ਪਤਾ ਨਵੀਂ ਲਈ ਕਰਕੇ ਇਹਨੂੰ ਬਾਹਰ ਕੱਢ, ਇੱਕ ਨੂੰ ਬਾਹਰ ਕੱਢਣਾ ਪੈਂਦਾ, ਕਦੇ ਕਿਸੇ ਨੂੰ ਕਦੇ ਕਿਸੇ ਨੂੰ ਬਦਲ ਕੇ। ਉਹਨੂੰ ਅੰਦਰ ਹੀ ਰੱਖਦੇ ਹਾਂ ਵੀ ਉਹ ਨਵੀਂ ਓਪਰੀ ਦਾ ਨਹੀਂ ਪਤਾ ਹੁੰਦਾ, ਇਹ ਤਾਂ ਹੁਣ ਆਪਦਿਆਂ ਦਾ ਪਤਾ ਸਾਨੂੰ ਹੁਣ ਕਿੱਦਾਂ ਹੀ ਸਾਡੇ ਕੋਲੇ। ਨਵੀਂ ਲਈ ਕਰਕੇ ਨਹੀਂ ਪਤਾ ਲੱਗਦਾ ਹੈਗਾ ਗਾ। ਇਹਨਾਂ ਨੂੰ ਐਂ ਕੁਛ ਖਾਣ ਨੂੰ ਲਿਆਏ ਹੈਗੇ, ਫਿਰ ਇਹ ਮੂੰਹ ਚੱਕ ਲੈਣੀ ਉੱਪਰ ਨੂੰ। ਇਹਨਾਂ ਨੂੰ ਆਦਤ ਬਣੀ ਵੀ ਆ ਖਾਣ ਪੀਣ ਦੀ, ਵੀ ਕੁਛ ਨਾ ਕੁਛ ਚਾਰ ਕੇ ਜਾਣਗੇ। ਹੁਣ ਤਾਂ ਇਹ ਵੀ ਧੀਜਦੀ ਜਾਂਦੀ ਆ, ਪਰ ਪਸ਼ੂ ਓਪਰਾ ਓਪਰਾ ਹੀ ਹੁੰਦਾ ਹੈ ਮੰਨਦਾ ਬੰਦੇ ਨੂੰ। ਤੁਹਾਡਾ ਭੌਂਕੀ ਦੀ ਗੱਲ ਕਿਉਂ ਕੱਢਦੀਆਂ, ਬਾਹਰ ਨਾ ਨਿਕਲਣ ਇਹ। ਐਂ ਕਰਦੇ ਕੁਛ ਖਾਣ ਨੂੰ ਵੀ ਰੋਟੀ ਪਾਉਣਗੇ ਦਵਾ ਦਵ। ਆਹ ਸਾਡੀ ਸੀਲ ਵਾਲੀ ਆ ਕਾਲੀ ਜੁਗਨੀ ਸਾਡੀ, ਇਹ ਸਾਰਿਆਂ ਨਾਲੋਂ ਪਹਿਲਾਂ ਘੋੜੀ ਆਈ ਸਾਡੀ। ਇਹ ਵਾਲੀ ਸੀਲ ਆ, ਜਵਾਕ ਨੂੰ ਕਿਵੇਂ ਛੇੜੀ ਜਾਣ, ਕੁਛ ਨਹੀਂ ਕਹਿੰਦੀ ਕਿਸੇ ਨੂੰ ਵੀ। ਉਹ ਥੋੜ੍ਹੀਆਂ ਜਿਹੀਆਂ ਭੈੜੀਆਂ ਕਹਿੰਦੀਆਂ ਸਾਨੂੰ ਕੁਛ ਹੈ ਨਹੀਂ, ਆਦਤ ਬਣ ਗਈ ਆਪਾਂ ਨੂੰ, ਪਰ ਤਾਂ ਵੀ ਡਰ ਲੱਗਦਾ ਜਾਨਵਰ ਤੋਂ। ਅਸੀਂ ਆਹ ਪਹਿਲਾਂ ਆਪਾਂ ਮਿਸਤਰੀ ਦਾ ਆਹ ਵੀ ਆਪਾਂ ਦਿਖਾਵਾਂਗੇ ਤੁਹਾਨੂੰ, ਘੋੜੀਆਂ ਦਾ ਸਾਰਾ ਬਾਗਲ ਮਾਰਾਂਗੇ ਜਾਲੀਆਂ ਲਾ ਕੇ। ਹਾਂ, ਬਾਹਰ ਆਪਣੇ ਮੰਮੀ ਦੀਆਂ ਪਾਥੀਆਂ ਢੱਕੀਆਂ ਪਈਆਂ, ਆਪਣੀ ਸਬਜ਼ੀ ਹੈਗੀ ਬਾਹਰ ਚਲਾਈ ਵੀ ਲਾ ਲਸਣ ਹੈਗੀ, ਮੇਥੀ, ਧਨੀਆ ਕਿੱਡਾ ਕਿੱਡਾ ਹੋ ਗਿਆ, ਵੱਡਾ ਵੱਡਾ ਹੋ ਗਿਆ। ਆਹ ਛੋਲੂਆ ਬੀਜਿਆ ਪਿਆ, ਇਹਨਾਂ ਟਾਂਟਾਂ ਆਉਣ ਲੱਗਣ ਲੱਗੀਆਂ, ਚੱਕੀਆਂ ਹੀ ਸੀ ਇਹਨਾਂ ਟਾਂਟਾਂ। ਅਤੇ ਗੰਢੇ ਲਾਏ ਸੀ ਆਪਾਂ। ਹੌਲੀ ਹੌਲੀ ਚੱਲ ਕੰਮ ਜੱਟਾਂ ਦਾ ਤਾਂ ਇਹੋ ਜਿਹੇ ਹੁੰਦੇ ਨੇ ਆਪਣੇ ਖੇਤਾਂ 'ਚ। ਅਸੀਂ ਖੇਤਾਂ 'ਚ ਹੀ ਰਹਿੰਦੇ ਹੈਗੇ। ਬੂਟੇ ਲਾਏ ਸੀ ਅਸੀਂ ਕਿੰਨੂਆਂ, ਨਿੰਬੂਆਂ ਦਾ।
ਅਮਰੂਦਾਂ ਦੇ। ਉਹ ਸਾਡੇ ਬਹੁਤ ਪੁਰਾਣਾ ਬੂਟਾ ਗਾ ਕਿੰਨੂਆਂ ਦਾ। ਇਹਨਾਂ ਨੇ ਘੋੜੀਆਂ ਸਾਰੀਆਂ ਕੰਧਾਂ ਉੱਚੀਆਂ ਕਰੀਆਂ, ਟੀ ਪਲੱਸ ਮਿਸਤਰੀ ਤੱਕ ਟਾਈਮ ਲੱਗਾ, ਸਾਰੀ ਜਾਲੀਆਂ ਪਾਵਾਂਗੇ। ਹੁਣ ਆਪਾਂ ਕੱਢਤੀ ਪੌੜੀ ਬਾਹਰ ਜੀ। ਮੰਮੀ ਧਾਰ ਚੋ ਲਈ ਸੀਗੀ ਕਿ ਟਾਈਮ ਦੇ ਸ਼ਾਮ ਹੋ ਗਈ ਸੀਗੀ ਸਾਨੂੰ ਕੰਮ ਕਰਦਿਆਂ ਨੂੰ। ਸਾਰਾ ਬਾਹਰ ਵੀ ਸਫਾਈ ਕਰੀ, ਬਾਹਰ ਦਾ ਵੀ ਗਾਹ ਬਣਿਆ ਪਿਆ ਸੀਗਾ। ਲੋਹੇ ਪੱਚਰ ਦਾ ਸਾਰਾ ਸੈਟਿੰਗ ਕਰਕੇ ਧਰਤਾ ਵੀ ਜਿਹੜਾ ਵੇਚਣਾ ਵੇਚ ਦੇਣਗੇ। ਉਹ ਸਾਰੀ ਸੜਕ ਆਪਾਂ ਫਿਰ ਆਪਾਂ ਜਦੋਂ ਸਾਰੀਆਂ ਜਾਲੀਆਂ ਲਾਤੀਆਂ, ਤੁਹਾਨੂੰ ਇਹ ਵੀ ਦਿਖਾਵਾਂਗੇ ਵੀਡੀਓ 'ਚ। ਘੋੜੀਆਂ ਦਾ ਕੰਮ ਸਾਰਾ ਤਿਆਰ ਕਰਤਾ। ਇੱਧਰ ਮੈਸਾਂ ਬਣੀ ਵੀ ਲਾਵਾਂਗੇ ਸਾਰੀਆਂ ਜਾਲੀਆਂ। ਬੱਚਾ ਸਾਡਾ ਸਾਰੀਆਂ ਮੈਸਾਂ ਦੇ ਵੀ ਜਾਲੀ ਲਾਵਾਂਗੇ, ਕੰਧਾਂ ਕਢਾਤੀਆਂ ਜਾਲੀਆਂ ਲਵਾ ਕੇ। ਤੁਹਾਨੂੰ ਸਾਰੀ ਵੀਡੀਓ ਦੁਬਾਰਾ ਬਣਾ ਕੇ ਦਿਖਾਵਾਂਗੇ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਚੈਨਲ ਤੇ ਪਹਿਲੀ ਵਾਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਆਪਾਂ ਕਰਤੀ ਮੈਂ ਸਾਰੇ ਸੁੰਬਰ ਸੁਰ ਕੇ ਸਫਾਈ, ਸੈਟਿੰਗ ਕਰਕੇ ਰੱਖਤਾ ਸਮਾਨ। ਆਂਦਾ ਜੱਟਾਂ ਦਾ ਆਪਣਾ ਸੈਟਿੰਗ ਆਉਂਦੀ ਨਹੀਂ ਇਹ ਤਾਂ ਕੁਛ। ਸਾਡਾ ਖਰਗੋਸ਼ ਹੈ ਜੀ, ਇਹ ਸਾਡੇ ਸਾਰਿਆਂ ਕੁੱਤੇ ਨਾਲ ਹੀ ਰਹਿੰਦਾ ਬੈਠਾ, ਕਿਤੇ ਅੰਦਰ ਵੜ ਗਿਆ, ਕਿਤੇ ਬਾਹਰ ਨਿਕਲ ਗਿਆ। ਬੜੀ ਦੋਸਤੀ ਸਾਡੇ ਕੁੱਤੇ ਨਾਲ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।